ਸਰ, ਕੀ ਨਾਂ ਜੀ?
ਮੈਂ ਜੀ ਸਬ ਇੰਸਪੈਕਟਰ ਸੁਖਦਰਸ਼ਨ ਸਿੰਘ।
ਅੱਜ ਇਹ ਬਰਮ ਭਰੇ ਜਾ ਰਹੇ ਆ ਯੂਨੀਵਰਸਿਟੀ ਕੋਲ।
ਜੀ, ਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਇਹਦੇ ਬਾਰੇ ਸਰ ਇਸ ਤਰ੍ਹਾਂ ਹੈ ਕਿ ਇਹ ਸਾਰਾ ਹੀ ਜਿਹੜਾ ਉਪਰਾਲਾ ਆ, ਸਾਡੇ ਇੱਥੇ ਦੇ ਮਾਨਯੋਗ ਕਮਾਂਡਰ ਸਾਹਿਬ ਸਰਦਾਰ ਮਨਦੀਪ ਸਿੰਘ ਜੀ ਗਿੱਲ, ਜਿਨ੍ਹਾਂ ਨੇ ਸਾਨੂੰ ਇਹ ਆਦੇਸ਼ ਦਿੱਤਾ ਸੀ ਕਿ ਰੋਡ ਬਹੁਤ ਜ਼ਿਆਦਾ ਪੈ ਰਹੀ ਹੈ ਮੀਂਹ ਦੇ ਕਰਕੇ ਤੇ ਆਵਾਜਾਈ ਨੂੰ ਲੰਘਣ ਦੇ ਵਿੱਚ ਵੀ ਬੜੀ ਪ੍ਰੋਬਲਮ ਆ ਰਹੀ ਹੈ, ਕੋਈ ਵੀ ਹਾਦਸਾ ਜਿਹੜਾ ਹੋ ਸਕਦਾ। ਸੋ ਉਹਨਾਂ ਦੇ ਨੋਟਿਸ ਵਿੱਚ ਸੀ ਸਰ ਤੇ ਉਹਨਾਂ ਨੇ ਸਾਡੀ ਡਿਊਟੀ ਲਾਈ ਆ ਤੇ ਅਸੀਂ ਫਿਰ ਇਹ ਜਿੰਨੇ ਵੀ ਪਾਣੀ ਦੇ ਨਾਲ ਕਾਫੀ ਜਿਹੜੀਆਂ ਘਾਰਾਂ ਪੈ ਚੁੱਕੀਆਂ ਨੇ ਤੇ ਉਹਨਾਂ ਨੂੰ ਅਸੀਂ ਸਰ ਕਵਰ ਕਰ ਰਹੇ ਹਾਂ ਜੀ।
ਸਰ, ਲਗਾਤਾਰ ਬਰਸਾਤ ਪੈ ਰਹੀ ਹੈ।
ਜੀ, ਜੀ।
ਤੇ ਲੋਕ ਚੋਆਂ ਵਿੱਚੋਂ ਵੀ ਲੰਘ ਰਹੇ ਹੈਗੇ ਆ।
ਜੀ, ਜੀ।
ਕੀ ਕਹਿਣਾ ਚਾਹੁੰਦੇ ਇਸ ਬਾਰੇ ਤੁਸੀਂ?
ਨਹੀਂ ਸਰ, ਇਸ ਤਰ੍ਹਾਂ ਕਿ ਇਹਨਾਂ ਦਾ ਤਾਂ ਵੈਸੇ ਚਲੋ ਹੱਲ ਹੋਣਾ ਚਾਹੀਦਾ ਜੀ ਗਵਰਨਮੈਂਟ ਵੱਲੋਂ, ਕਿਉਂਕਿ ਪਾਣੀ ਇਸ ਵਾਰੀ ਬਹੁਤ ਜ਼ਿਆਦਾ ਆ ਰਿਹਾ ਹੈ ਤੇ ਆਵਾਜਾਈ ਨੂੰ ਬੜੀ ਜਿਹੜੀ ਪ੍ਰੋਬਲਮ ਆ ਰਹੀ ਆ। ਸਾਡੇ ਵੀ ਤਕਰੀਬਨ ਅਫਸਰ ਜਿਹੜੇ ਜ਼ਿਆਦਾਤਰ ਜਿੰਨੇ ਬੱਚੇ ਛੁੱਟੀ ਆਉਂਦੇ ਜਾਂਦੇ ਆ, ਸਾਰੇ ਇਸੇ ਰਸਤੇ ਤੇ ਆਉਂਦੇ ਨੇ। ਤੇ ਜਿਸ ਤਰ੍ਹਾਂ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਡੀਐਸਪੀ ਆਊਟਡੋਰ ਸਾਹਿਬ, ਉਹ ਵੀ ਬਹੁਤ ਜ਼ਿਆਦਾ ਹੁਣੇ ਇੱਥੋਂ ਗਏ ਨੇ, ਥੋੜਾ ਚਿਰ 2 ਮਿੰਟ ਪਹਿਲਾਂ ਹੀ ਗਏ ਨੇ। ਸੀਨੀਅਰ ਡੀਐਸਪੀ ਕਮਲਜੀਤ ਰਾਏ ਸਾਹਿਬ, ਉਹ ਵੀ ਇੱਥੇ ਸੀ ਸਰ, ਇਹਨਾਂ ਚੀਜ਼ਾਂ ਨੂੰ ਦੇਖ ਰਹੇ ਸੀ। ਬਟ ਇਹਨਾਂ ਦੇ ਇੱਥੇ ਆਵਾਜਾਈ ਬਹੁਤ ਆ ਹੁਣ, ਇਹਦਾ ਥੋੜਾ ਜ਼ਰੂਰ ਸੋਚਣਾ ਚਾਹੀਦਾ ਹੈ। ਛੋਟੇ ਕੋਈ ਪੁਲੀਆਂ ਬਣਨੀਆਂ ਚਾਹੀਦੀਆਂ ਨੇ, ਜਿਹਦੇ ਕਰਕੇ ਆਵਾਜਾਈ ਨੂੰ ਜਾਂ ਜਿੰਨੇ ਵੀ ਹੈਗੀ ਆ ਪਬਲਿਕ ਇੱਥੇ ਆਲੇ ਦੁਆਲੇ ਦੀ ਪਬਲਿਕ ਹੈਗੀ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਇਹ ਦੇਖਿਆ ਗਿਆ ਹੈ ਬਰਮ ਦੇ ਵਿੱਚ ਕਾਫੀ ਪਾੜ ਪੈ ਗਿਆ ਹੋਇਆ ਸੀਗਾ ਜੀ।
ਜੀ ਸਰ, ਮੀਂਹ ਦਾ ਪਾਣੀ ਦੇਖੋ ਨਾ ਬਹੁਤ ਜ਼ਿਆਦਾ ਲਗਾਤਾਰ ਉੱਪਰੋਂ ਪਹਾੜਾਂ ਤੋਂ ਪਾਣੀ ਬਹੁਤ ਆ ਰਿਹਾ। ਇਹ ਚੋਅ ਆ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਚੋਅ ਇਹਦਾ ਬਹੁਤ ਜ਼ਿਆਦਾ ਆ ਜਾਂਦਾ। ਅੱਜ ਤਾਂ ਹਜੇ ਤਾਂ ਚਲੋ ਮੀਂਹ ਬਹੁਤ ਘੱਟ ਲੱਗ ਰਿਹਾ ਆਪਾਂ ਨੂੰ, ਲੇਕਿਨ ਇਹਦਾ ਪਾਣੀ ਬਹੁਤ ਦੂਰ ਤੱਕ ਚਲਾ ਜਾਂਦਾ ਹੈ, ਲੰਘ ਹੀ ਨਹੀਂ ਸਕਦੇ। 2-2, 3-3 ਘੰਟੇ ਜਿਹੜੀ ਆਵਾਜਾਈ ਆ ਉਹ ਰੁਕੀ ਰਹਿੰਦੀ ਹੈ ਸਰ ਇੱਥੇ। ਬਾਕੀ ਇਸ ਤਰ੍ਹਾਂ ਹੈ ਸਰ, ਇਹ ਪੰਜਾਬ ਪੁਲਿਸ ਜਿਹੜੀ ਹੈ ਇਹ ਲੋਕਾਂ ਦੀ ਸੇਵਾਦਾਰ ਆ ਸਰ। ਜਿੰਨੀ ਵੀ ਅਸੀਂ ਤਾਂ ਜਿੱਥੇ ਵੀ ਸਾਨੂੰ ਡਿਊਟੀ ਲੱਗਦੀ ਆ, ਅਸੀਂ ਹੱਸ ਕੇ ਡਿਊਟੀ ਕਰਦੇ ਆ, ਕਿਉਂਕਿ ਇਹ ਸਾਰਾ ਸਿਹਰਾ ਸਾਡੇ ਮਾਨਯੋਗ ਮਨਦੀਪ ਸਿੰਘ ਜੀ ਗਿੱਲ, ਪੀਪੀਐਸ ਕਮਾਂਡੈਂਟ ਪੀਆਰਟੀਸੀ ਜਾਹਾਨ ਖੇਲਾ ਨੂੰ ਜਾਂਦਾ। ਸਾਨੂੰ ਜਿੱਥੇ ਵੀ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਹੱਸ ਕੇ ਉਹ ਸੇਵਾ ਨੂੰ ਪ੍ਰਵਾਨ ਕਰਾਂਗੇ ਔਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰਾ ਸਿਸਟਮ ਚੱਲ ਰਿਹਾ ਪੰਜਾਬ ਪੁਲਿਸ ਦਾ, ਔਰ ਬਹੁਤ ਮਰਾਲ ਆਪਾਂ ਅਸੀਂ ਹਰ ਇੱਕ ਸੇਵਾ ਲਈ ਅਸੀਂ ਤਿਆਰ ਹਾਂ। ਜੋ ਵੀ ਸਾਨੂੰ ਹੁਕਮ ਦੇਣਗੇ ਸਾਡੇ ਸੀਨੀਅਰ ਬੌਸ, ਅਸੀਂ ਤਤਪਰ ਰਹਾਂਗੇ, 24 ਘੰਟੇ ਹਰ ਪਲ ਤਿਆਰ ਬਰ ਤਿਆਰ। ਦੇਖੋ, ਸਾਡੇ ਕੋਲ ਟੀਮਾਂ ਤਾਂ ਸਰ ਸਾਰੀਆਂ ਤਿਆਰ ਨੇ। ਅਸੀਂ ਤਾਂ ਸਾਰੇ ਰਲ ਕੇ ਸਾਰੇ ਪ੍ਰਮਾਤਮਾ ਦੇ ਚਰਨਾਂ 'ਚ ਹੱਥ ਜੋੜ ਕੇ ਅਰਦਾਸ ਬੇਨਤੀ ਕਰ ਸਕਦੇ ਹਾਂ, ਮਾਲਕ ਹੁਣ ਕਿਰਪਾ ਹੀ ਕਰੇ ਕਿ ਜੋ ਵੀ ਇੰਨਾ ਸਿਸਟਮ, ਕਿਉਂਕਿ ਬਾਕੀ ਜਿੱਥੇ ਅਸੀਂ ਵੀਡੀਓ ਵੀ ਦੇਖ ਰਹੇ ਹਾਂ ਜਾਂ ਸਾਡੇ ਹੋਰ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਬਹੁਤ ਪਾਣੀ ਬਹੁਤ ਜ਼ਿਆਦਾ ਆ। ਸੋ ਪ੍ਰਮਾਤਮਾ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਮਹਾਰਾਜ ਕਿਰਪਾ ਕਰਨ ਤੇ ਇਹ ਮੌਸਮ ਜਿਹੜਾ ਹੁਣ ਵਧੀਆ ਆ ਜਾਵੇ ਤੇ ਦੁਨੀਆ ਆਪਣੇ ਜੀਵਨ ਨੂੰ ਨਿਰਵਾਹ ਵਧੀਆ ਕਰ ਸਕਣ।